ਇਹਨਾਂ ਦੇ ਭਰਾ ਨੂੰ ਕਤਲ ਕਰ ਦਿੱਤਾ ਗਿਆ, ਇਹਨਾਂ ਦੇ ਪਿਤਾ ਨੂੰ ਕਤਲ ਕਰ ਦਿੱਤਾ ਗਿਆ, ਇਹਨਾਂ ਦੇ ਮਾਸੜ ਜੀ ਨੂੰ ਕਤਲ ਕਰ ਦਿੱਤਾ ਗਿਆ। ਇਹਨਾਂ ਦੀ ਅੱਖਾਂ ਦੇ ਸਾਹਮਣੇ ਉਹ ਜਿਹੜਾ ਜ਼ੁਲਮ ਸੀ ਉਹ ਕੀਤਾ ਗਿਆ। ਕਿਹੜੇ ਇਲਾਕੇ 'ਚ ਰਹਿੰਦੇ ਸੀ ਉਦੋਂ ਜਦੋਂ ਉੱਨੀ ਸੌ ਚੁਰਾਸੀ ਵਾਪਰੀ?
ਭਜਨਪੁਰੇ ਦੇ ਨਾਲ ਗਾਮੜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਆਪਣੇ ਅੱਖੀਂ ਦੇਖੀਆਂ ਨੇ ਜਿਹੜੀਆਂ ਅੱਜ ਵੀ ਅੱਖਾਂ ਦੇ ਵਿੱਚ ਘੁੰਮ ਜਾਂਦੇ ਨੇ, ਕਈ ਵਾਰ ਮਨ ਭਾਵੁਕ ਹੋ ਜਾਂਦੇ?
ਉਹ ਜਿਹਦੇ ਕਿਸੇ ਨੂੰ ਜਿੰਦਾ ਜਲਾ ਦਿੰਦੇ ਆ, ਉਹ ਸਾਡੇ ਅਜੇ ਵੀ ਅੱਖਾਂ ਦੇ ਸਾਹਮਣੇ ਜਿੱਦਾਂ ਲਾਸ਼ਾਂ ਪਈਆਂ ਦੇਖੀਆਂ ਸੀ।
ਫਾਦਰ ਸਾਹਿਬ ਨੂੰ ਵੀ ਉਸੇ ਤਰ੍ਹਾਂ ਗਲ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ।
ਹਾਂਜੀ ਹਾਂਜੀ ਮੈਂ ਉਹਨਾਂ ਧੋਖੇ 'ਚ ਮਾਰਿਆ। ਪਹਿਲਾਂ ਕਹਿੰਦੇ ਕਿ ਅਸੀਂ ਕੁਛ ਨਹੀਂ ਕਹਾਂਗੇ, ਤੁਸੀਂ ਆਪਣੇ ਤਲਵਾਰਾਂ ਵਗੈਰਾ ਦੇ ਦਿਓ ਸਾਨੂੰ। ਉਹਨਾਂ ਨੇ ਦੇ ਦਿੱਤੀਆਂ ਤਾਂ ਇਹਨਾਂ ਧੋਖੇ 'ਚ ਫਿਰ ਮਾਰਤਾ ਉਹਨਾਂ ਨੂੰ।
ਤੇ ਜਿਹੜੀ ਇਹ ਸਾਰੀ ਇਹ ਇਹ ਕੁਆਟਰ ਨੇ, ਇਹ ਉਹ ਸਰਕਾਰ ਨੇ ਦਿੱਤੇ ਸੀ ਉਸ ਸਮੇਂ ਦੇ ਵਿੱਚ?
ਸਰਕਾਰ ਨੇ ਦਿੱਤੇ ਸੀ। ਅੱਜ ਇਹਨਾਂ ਦੀ ਹਾਲਤ ਦੇਖੋ ਕਿੱਦਾਂ ਦੀ ਹੈ।
ਜਦੋਂ ਉਹ ਵਾਪਰੀ ਘਟਨਾ, ਤੁਹਾਡੀ ਕਿੰਨੀ ਉਮਰ ਸੀ ਉਸ ਸਾਲ?
ਮੈਂ ਤੇਰਾਂ ਸਾਲ ਦਾ ਸੀ।
ਦੇਖ ਸਕਦੇ ਹੋ ਕਿ ਕਈ ਚੀਜ਼ਾਂ ਜਿਹੜੀਆਂ ਥੱਲੇ ਫਰਸ਼ ਆ, ਫਰਸ਼ ਦੇ ਵਿੱਚ ਵੀ ਤਰੇੜਾਂ ਆਈਆਂ ਹੋਈਆਂ, ਸਾਰੀ ਜਗ੍ਹਾ ਜਿਹੜੀ ਥੱਲੇ ਬੈਠ ਗਈ ਆ। ਕਈ ਘਰਾਂ ਦੇ ਵਿੱਚ ਅਜਿਹੇ ਹਾਲਾਤ ਬਣੇ ਹੋਏ ਨੇ ਜਿਸ ਤਰ੍ਹਾਂ ਇਹਨਾਂ ਨੇ ਆਪਣਾ ਰੁਜ਼ਗਾਰ ਜ਼ਰੂਰ ਚਲਾਇਆ, ਪਰ ਜਦੋਂ ਕਿ ਜੇਕਰ ਪੈਸਾ ਨਾ ਹੋਵੇ ਜੇਬ ਦੇ ਵਿੱਚ ਤਾਂ ਫਿਰ ਸਮਾਨ ਵੀ ਕਿੱਥੋਂ ਪਾਉਣ, ਕਿਉਂਕਿ ਇਹ ਦੁਕਾਨ ਆ ਜਿਹੜੀ ਬੜੇ ਘੱਟ ਚੱਲਦੀ ਆ। ਜੇਕਰ ਇੱਥੇ ਥੋੜ੍ਹਾ ਮੋਟਾ ਸਮਾਨ ਹੋਵੇ ਤਾਂ ਹੀ ਗਾਹਕ ਆਵੇਗਾ, ਪਰ ਘਰ ਦੇ ਹਾਲਾਤ ਐਸੇ ਨੇ ਕਿ ਆਪਣੀ ਰੋਜੀ ਰੋਟੀ ਦਾ ਜਿਹੜਾ ਉਹ ਚਿੰਤਾ ਪਈ ਰਹਿੰਦੀ ਹੈ। ਉੱਨੀ ਸੌ ਚੁਰਾਸੀ ਦਿੱਲੀ ਦਰਦ ਤੇ ਦਾਸਤਾਨ। ਅਸੀਂ ਉਹਨਾਂ ਪਰਿਵਾਰਾਂ ਨੂੰ ਤੁਹਾਡੇ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਉਸ ਜ਼ੁਲਮ ਨੂੰ ਹੰਢਾਇਆ ਏ ਤੇ ਅੱਜ ਵੀ ਆਪਣਿਆਂ ਨੂੰ ਖੋਣ ਦਾ ਦਰਦ ਅੱਖਾਂ ਦੇ ਵਿੱਚ ਹੈ। ਸਾਡੇ ਨਾਲ ਇੱਕ ਪਰਿਵਾਰ ਆ, ਇਸ ਨੌਜਵਾਨ ਨੇ ਜਿਹੜੇ ਸਰਦਾਰ ਸਾਡੇ ਨਾਲ ਨੇ, ਤਾਂ ਅਸੀਂ ਉਸ ਥਾਂ ਤੇ ਮੌਜੂਦ ਹਾਂ ਤਿਲਕ ਨਗਰ ਦੇ ਵਿੱਚ। ਤਾਂ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਦੇ ਨਾਲ ਵੀ ਬਹੁਤ ਜ਼ੁਲਮ ਹੋਇਆ। ਇਹਨਾਂ ਦੇ ਭਰਾ ਨੂੰ ਕਤਲ ਕਰ ਦਿੱਤਾ ਗਿਆ, ਇਹਨਾਂ ਦੇ ਪਿਤਾ ਨੂੰ ਕਤਲ ਕਰ ਦਿੱਤਾ ਗਿਆ, ਇਹਨਾਂ ਦੇ ਮਾਸੜ ਜੀ ਨੂੰ ਕਤਲ ਕਰ ਦਿੱਤਾ ਗਿਆ। ਇਹਨਾਂ ਦੀ ਅੱਖਾਂ ਦੇ ਸਾਹਮਣੇ ਉਹ ਜਿਹੜਾ ਜ਼ੁਲਮ ਸੀ ਉਹ ਕੀਤਾ ਗਿਆ। ਤੁਹਾਡਾ ਕੀ ਨਾਮ ਹੈ?
ਨਿਰਮਲ ਸਿੰਘ।
ਕਿਹੜੇ ਇਲਾਕੇ 'ਚ ਰਹਿੰਦੇ ਸੀ ਉਦੋਂ ਜਦੋਂ ਉੱਨੀ ਸੌ ਚੁਰਾਸੀ ਵਾਪਰੀ?
ਭਜਨਪੁਰੇ ਦੇ ਨਾਲ ਗਾਮੜੀ, ਗਾਮੜੀ ਪਿੰਡ,
ਹੁਣ ਇਹ ਤਿਲਕ ਨਗਰ ਹੈ, ਤਿਲਕ ਬਿਹਾਰ।
ਤਿਲਕ ਵਿਹਾਰ।
ਤੇ ਜਿਹੜੀ ਇਹ ਸਾਰੀ ਇਹ ਇਹ ਕੁਆਟਰ ਨੇ, ਇਹ ਉਹ ਸਰਕਾਰ ਨੇ ਦਿੱਤੇ ਸੀ ਉਸ ਸਮੇਂ ਦੇ ਵਿੱਚ?
ਸਰਕਾਰ ਨੇ ਦਿੱਤੇ ਸੀ। ਅੱਜ ਇਹਨਾਂ ਦੀ ਹਾਲਤ ਦੇਖੋ ਕਿੱਦਾਂ ਦੀ ਹੈ।
ਲੈ ਸਾਰਾ ਲੈਂਟਰ ਵੀ ਮੈਨੂੰ ਲੱਗਦਾ ਪਾੜੇ ਹੋਏ ਨੇ ਉਹ ਸਾਰੇ।
ਸਰ ਹਾਂ ਹਾਂ ਸਭ, ਹਾਂਜੀ ਸਭ।
ਤੇ ਜਦੋਂ ਉਹ ਵਾਪਰੀ ਘਟਨਾ, ਤੁਹਾਡੀ ਕਿੰਨੀ ਉਮਰ ਸੀ ਉਸ ਸਾਲ?
ਮੈਂ ਤੇਰਾਂ ਸਾਲ ਦਾ ਸੀ।
ਤੇਰਾਂ ਸਾਲ ਦੀ। ਥੋੜ੍ਹਾ ਕੈਮਰੇ ਵੱਲ।
ਹਾਂਜੀ।
ਤੁਹਾਡੇ ਜਿਹੜੇ ਭਰਾ ਸੀ ਉਹਨਾਂ ਦੀ ਉਮਰ ਕਿੰਨੀ ਸੀ?
ਉਹਨਾਂ ਦੀ ਉਮਰ ਸੋਲਾਂ ਸਾਲ।
ਸੋਲਾਂ ਸਾਲ।
ਹਾਂਜੀ।
ਕਿੱਥੇ ਉਦੋਂ ਤੁਸੀਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੇਖੀਆਂ ਜਦੋਂ ਉਹ ਜ਼ੁਲਮ ਹੋ ਰਿਹਾ ਸੀ, ਅੱਖੀਂ ਦੇਖਿਆ ਆਪਣੇ?
ਬਸ ਉਹਨਾਂ ਨੇ ਜਿਹਦਾ ਟਾਇਰ ਪਾ ਕੇ ਗਲਾਂ ਦੇ ਵਿੱਚ ਅੱਗ ਲਗਾਤੀ, ਕਿਸੇ ਨੇ ਪੈਟਰੋਲ ਪਾਤਾ, ਕਿਸੇ ਨੇ ਕੁਛ ਕਰਤਾ, ਇੱਦਾਂ ਸੀ।
ਹੂੰ ਹੂੰ ਤਿੰਨਾਂ ਦੇ ਕਿੰਨੇ ਭੈਣ ਭਰਾ ਸੀ ਤੁਸੀਂ?
ਹਾਂਜੀ। ਅਸੀਂ ਤਿੰਨ ਚਾਰ ਤਿੰਨ ਚਾਰ ਭਰਾ ਭੈਣ ਭਰਾ।
ਤੁਹਾਡੀ ਜਾਨ ਕਿਵੇਂ ਬਚਾਈ ਗਈ?
ਮੈਂ ਪੜੋਸੀਆਂ ਦੇ ਘਰ ਛੁਪ ਗਿਆ ਸੀ, ਉਹਨਾਂ ਨੇ ਬਚਾ ਲਿਆ।
ਉਹਨਾਂ ਲੁਕੋ ਲਿਆ।
ਹਾਂਜੀ।
ਕਈ ਕਈ ਇਹ ਵੀ ਕਹਿੰਦੇ ਨੇ ਕਿ ਕਈ ਪੜੋਸੀ ਹੀ ਗਦਾਰੀ ਕਰ ਗਏ ਸੀ, ਕਈ ਕਈ ਨੇ ਬਚ ਕਈਆਂ ਨੇ ਮਦਦ ਵੀ ਕੀਤੀ ਹੈ,
ਪੜੋਸੀ ਨਹੀਂ ਨਹੀਂ ਸਾਡੇ ਸਾਡੇ ਤਾਂ ਸਾਡੇ ਤਾਂ ਪੜੋਸੀ ਅੱਛੇ, ਉਹਨਾਂ ਨੇ ਮਦਦ ਕੀਤੀ ਜਦ ਤੱਕ ਉਹਨਾਂ ਹਾਂਜੀ।
ਕਈਆਂ ਨੇ ਗਦਾਰੀ ਵੀ ਕੀਤੀ ਹੈ ਕਹਿੰਦੇ ਬਹੁਤ ਜ਼ਿਆਦਾ।
ਉਹ ਤਾਂ ਪਰਲੇ ਦੂਰ ਦੂਰ ਇਲਾਕੇ ਸੀ, ਲੇਕਿਨ ਜਿਹੜੀ ਸਾਡੀ ਗਲੀ ਦੇ ਵਿੱਚ ਸੀ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ।
ਉਹਨਾਂ ਬੁਰੀ ਮਦਦ। ਕੌਣ ਪਰਿਵਾਰ ਸੀ ਉਹ, ਕਿਹੜੇ ਧਰਮ ਦੇ ਸੀ ਉਹ?
ਹਾਂਜੀ।
ਜਿਹੜਾ ਹਿੰਦੂ ਸੀ, ਪੰਜਾਬੀ, ਹਿੰਦੂ ਪੰਜਾਬੀ ਸੀ, ਉਹਨਾਂ ਨੇ ਮਦਦ ਕੀਤੀ ਹੈ ਨਾ।
ਉਹ ਹਿੰਦੂ ਸੀਗੇ ਨਾਲ। ਹਾਂਜੀ, ਪੰਜਾਬੀ ਸੀਗੇ, ਪੰਜਾਬੀ ਹਿੰਦੂ। ਹਾਂਜੀ ਹਾਂਜੀ।
ਜਦੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਆਪਣੇ ਅੱਖੀਂ ਦੇਖੀਆਂ ਨੇ ਜਿਹੜੀਆਂ ਅੱਜ ਵੀ ਅੱਖਾਂ ਦੇ ਵਿੱਚ ਘੁੰਮ ਜਾਂਦੇ ਨੇ, ਕਈ ਵਾਰ ਮਨ ਭਾਵੁਕ ਹੋ ਜਾਂਦਾ?
ਉਹ ਜਿਹਦੇ ਕਿਸੇ ਨੂੰ ਜਿੰਦਾ ਜਲਾ ਦਿੰਦੇ ਆ, ਉਹ ਸਾਡੇ ਅਜੇ ਵੀ ਅੱਖਾਂ ਦੇ ਸਾਹਮਣੇ ਜਿੱਦਾਂ ਅਸੀਂ ਲਾਸ਼ਾਂ ਪਈਆਂ ਦੇਖੀਆਂ ਸੀ, ਉਹ ਸਾਡੇ ਅਜੇ ਵੀ ਜ਼ਿਹਨ ਦੇ ਵਿੱਚ ਆਏ।
ਹੂੰ ਹੂੰ ਭਰਾ ਦੀ ਯਾਦ ਆਉਂਦੀ ਹੈ?
ਹਾਂਜੀ।
ਭਰਾ ਦੇ ਨਾਲ ਖੇਡਦੇ ਹੁੰਦੇ ਸੀ ਬਚਪਨ 'ਚ ਤਾਂ ਸਾਰਾ ਛੋਟੇ ਛੋਟੇ ਖੇਡਦੇ ਖੇਡਦੇ ਵੱਡੇ ਹੋਏ ਸੀ, ਤੇਰਾਂ ਸਾਲ ਦੀ ਉਹਨਾਂ ਦੀ ਉਮਰ ਸੀ,
ਹਾਂਜੀ ਹਾਂਜੀ ਵੱਡਾ ਭਰਾ ਸੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਮੇਰੀ ਤੇਰਾਂ ਸਾਲ, ਉਹਨਾਂ ਦੀ ਸੋਲਾਂ ਸਾਲ।
ਉਹਨਾਂ ਸੋਲਾਂ ਸਾਲ।
ਹਾਂਜੀ।
ਫਾਦਰ ਸਾਹਿਬ ਨੂੰ ਵੀ ਉਸੇ ਤਰ੍ਹਾਂ ਗਲ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ।
ਹਾਂਜੀ ਹਾਂਜੀ ਮੈਂ ਉਹਨਾਂ ਧੋਖੇ 'ਚ ਮਾਰਿਆ। ਪਹਿਲਾਂ ਕਹਿੰਦੇ ਕਿ ਅਸੀਂ ਕੁਛ ਨਹੀਂ ਕਹਾਂਗੇ, ਤੁਸੀਂ ਆਪਣੇ ਤਲਵਾਰਾਂ ਵਗੈਰਾ ਦੇ ਦਿਓ ਸਾਨੂੰ।
ਹੂੰ
ਉਹਨਾਂ ਨੇ ਦੇ ਦਿੱਤੀਆਂ ਤਾਂ ਉਹਨਾਂ ਧੋਖੇ 'ਚ ਫਿਰ ਮਾਰਤਾ ਉਹਨਾਂ ਨੂੰ।
ਮਾਸੜ ਜੀ ਤੁਹਾਨੂੰ ਮਿਲਣ ਆਏ ਹੋਏ ਸੀ ਜਾਂ ਇਕੱਠੇ ਹੀ ਰਹਿੰਦਾ ਸੀ ਪਰਿਵਾਰ?
ਹਾਂ, ਉਹਨਾਂ ਦੇ ਬੇਟੇ ਨੇ ਬਾਹਰ ਜਾਣਾ ਸੀ ਦੁਬਈ, ਉਹਨਾਂ ਨੂੰ ਛੱਡਣ ਆਏ ਸੀਗੇ।
ਹੂੰ ਹੂੰ ਉਹ ਬੇਟਾ ਚਲਿਆ ਗਿਆ ਸੀ ਦੁਬਈ?
ਬੇਟਾ ਉਹਦਾ ਕਿਤੇ ਯਾਰ ਦੋਸਤ ਦੇ ਘਰ ਗਿਆ ਸੀ ਕਾਲਕਾ ਜੀ ਵੱਲ, ਉਹ ਬਚ ਗਿਆ ਤਾਂ ਮਾਸੜ ਜੀ ਇੱਥੇ ਸੀ, ਉਹਨਾਂ ਦੀ ਡੈਥ ਹੋ ਗਈ।
ਹੂੰ ਉਸ ਤੋਂ ਬਾਅਦ ਤੁਹਾਡੇ ਮਾਤਾ ਕਾ ਬੜੇ ਔਖੇ ਤਰੀਕੇ ਦੇ ਨਾਲ ਤੁਹਾਨੂੰ ਪੜ੍ਹਾਇਆ। ਪੜ੍ਹੇ ਵੀ ਹੋ ਤੁਸੀਂ ਜਾਂ ਪੜ੍ਹਾਈ ਨਹੀਂ ਹੋਈ?
ਨਹੀਂ, ਪੜ੍ਹਾਈ ਕੀਤੀ ਸੀ ਫਿਰ ਟਵੈਲਥ ਤੱਕ ਕੀਤੀ ਹੋਈ ਹੈ।
ਕਿੰਨੇ ਸਾਲ? ਕਿੰਨੀ? ਟਵੈਲਥ ਤੱਕ।
ਹਾਂਜੀ।
ਕਿਹੜੇ ਕਿਹੜੇ ਹਾਲਾਤਾਂ 'ਚ ਪੜ੍ਹਿਆ? ਕੋਈ ਗੁਜ਼ਾਰਾ ਹੈ ਸੀ ਸਾਧਨ ਦਾ ਕੋਈ?
ਨਾ, ਕੁਛ ਨਹੀਂ ਸੀ। ਫਿਰ ਉਹ ਬੱਚਾ ਆਇਆ ਸੀ ਨਾਨਕਸਰ ਆਸ਼ਰਮ ਦੇ ਵਿੱਚ, ਸਿੱਧੇ ਸਾਦਾ ਟੈਂਟ ਕੈਂਪ ਲੱਗਿਆ ਸੀ, ਉਹਨਾਂ ਨੇ ਮਦਦ ਕੀਤੀ।
ਹੂੰ ਹੂੰ
ਫਿਰ ਸਕੂਲਾਂ ਦੇ ਵਿੱਚ ਫਿਰ ਪੜ੍ਹੇ ਦੋ ਕੁ ਸਾਲ ਹੋਰ।
ਹੂੰ
ਉਸ ਟਾਈਮ ਮੈਂ ਨੌਵੀਂ 'ਚ ਪੜ੍ਹਦਾ ਸੀਗਾ।
ਮਾਤਾ ਨੇ ਫਿਰ ਘਰਾਂ ਦੇ ਵਿੱਚ ਕੰਮ ਕਰਕੇ ਪੜ੍ਹਾਇਆ, ਕੰਮ ਕਰਦੇ ਰਹੇ?
ਹਾਂ, ਬਸ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਤਾਂ ਕੁਛ ਨੌਕਰੀ ਕਰ ਨਹੀਂ ਸਕਦੇ ਸੀਗੇ।
ਹੂੰ
ਫਿਰ ਮੇਰੇ ਵੱਡੇ ਭਰਾ ਨੂੰ ਨੌਕਰੀ ਮਿਲੀ ਸੀ, ਫਿਰ ਥੋੜ੍ਹੇ ਘਰ ਦੇ ਹਾਲਾਤ ਠੀਕ ਹੋਏ ਸੀ।
ਥੋੜ੍ਹਾ ਫਿਰ ਹਾਲਾਤ।
ਹਾਂਜੀ।
ਹੁਣ ਜਿਸ ਤਰ੍ਹਾਂ ਹੁਣ ਦੁਕਾਨ ਤੁਸੀਂ ਨੇ ਪਾਈ ਹੋਈ ਆ, ਦੁਕਾਨ ਦਾ ਸਾਹਮਣੇ ਲੈਂਟਰ ਵੀ ਡਿੱਗਣ ਵਾਲਾ, ਸਮਾਨ ਨਹੀਂ ਹੈ ਦੁਕਾਨ ਦੇ ਵਿੱਚ, ਕੀ ਕਾਰਨ ਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕੀ ਕੋਈ ਰੁਜ਼ਗਾਰ ਨਹੀਂ ਚੱਲਦਾ ਪ੍ਰੋਪਰ?
ਰੁਜ਼ਗਾਰ ਚੱਲਦਾ ਨਹੀਂ ਉਨਾ, ਮਦਦ ਵੀ ਕਿਤੋਂ ਮਿਲਦੀ ਨਹੀਂ, ਬਸ ਇਹੀ ਹੈ।
ਹੂੰ ਹੂੰ ਜੇ ਪੈਸਾ ਹੋਵੇ ਫਿਰ ਵਧੀਆ ਸਮਾਨ ਪਾ ਸਕਦੇ ਹੋ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਤਿਲਕ ਨਗਰ ਦੀਆਂ ਇਹ ਤਸਵੀਰਾਂ ਨੇ। ਤਾਂ ਸਾਹਮਣੇ ਲੈਂਟਰ ਵੀ ਜਿਹੜਾ ਉਸੇ ਤਰ੍ਹਾਂ ਹਾਲਤ ਆ ਜਿਹੜੀ ਉਸਦੀ ਬਣੀ ਹੋਈ ਆ, ਤਰੇੜਾਂ ਆਈਆਂ ਹੋਈਆਂ ਨੇ, ਤਾਂ ਖਤਰੇ ਦੇ ਵਿੱਚ ਇਹ ਪਰਿਵਾਰ ਰਹੇ ਨੇ ਰਹਿ ਰਹੇ ਨੇ। ਤਾਂ ਇੱਕ ਇਹ ਸਰਦਾਰ ਜੀ ਨੇ ਜਿਨ੍ਹਾਂ ਨੇ ਆਪਣੀ ਦੁਕਾਨ ਦੇ ਰਾਹੀਂ ਆਪਣੇ ਰੁਜ਼ਗਾਰ ਦਾ ਕੰਮ ਆ ਜਿਹੜਾ ਉਹ ਆਰੰਭ ਕੀਤਾ। ਭਾਵੇਂ ਕਿ ਦੇਖ ਸਕਦੇ ਹੋ ਕਿ ਕਈ ਚੀਜ਼ਾਂ ਜਿਹੜੀਆਂ ਥੱਲੇ ਫਰਸ਼ ਆ, ਫਰਸ਼ ਦੇ ਵਿੱਚ ਵੀ ਤਰੇੜਾਂ ਆਈਆਂ ਹੋਈਆਂ, ਸਾਰੀ ਜਗ੍ਹਾ ਜਿਹੜੀ ਥੱਲੇ ਬੈਠ ਗਈ ਆ। ਕਈ ਘਰਾਂ ਦੇ ਵਿੱਚ ਅਜਿਹੇ ਹਾਲਾਤ ਬਣੇ ਹੋਏ ਨੇ। ਜਿਸ ਤਰ੍ਹਾਂ ਇਹਨਾਂ ਨੇ ਆਪਣਾ ਰੁਜ਼ਗਾਰ ਜ਼ਰੂਰ ਚਲਾਇਆ, ਪਰ ਜਦੋਂ ਕਿ ਜੇਕਰ ਪੈਸਾ ਨਾ ਹੋਵੇ ਜੇਬ ਦੇ ਵਿੱਚ ਤਾਂ ਫਿਰ ਸਮਾਨ ਵੀ ਕਿੱਥੋਂ ਪਾਉਣ, ਕਿਉਂਕਿ ਇਹ ਦੁਕਾਨ ਆ ਜਿਹੜੀ ਬੜੇ ਘੱਟ ਚੱਲਦੀ ਆ। ਜੇਕਰ ਇੱਥੇ ਥੋੜ੍ਹਾ ਮੋਟਾ ਸਮਾਨ ਹੋਵੇ ਤਾਂ ਹੀ ਗਾਹਕ ਆਵੇਗਾ, ਪਰ ਘਰ ਦੇ ਹਾਲਾਤ ਐਸੇ ਨੇ ਕਿ ਆਪਣੀ ਰੋਜੀ ਰੋਟੀ ਦਾ ਜਿਹੜਾ ਉਹ ਚਿੰਤਾ ਪਈ ਰਹਿੰਦੀ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਦਿੱਲੀ।